ਅੱਜ ਹੈ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ। ਇਸ ਮੌਕੇ ਤੇ ਮੁੱਖ ਮੰਤਰੀ ਪੰਜਾਬ BhagwantMann ਵੱਲੋਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੱਤੀ ਗਈ। ਜਿੱਥੇ ਮੁੱਖ ਮੰਤਰੀ ਪੰਜਾਬ ਫੇਸਬੁੱਕ ਤੇ ਪੋਸਟ ਸਾਂਝੀ ਕਰਦੇ ਹੋਏ ਨਜ਼ਰ ਆਏ, ਉੱਥੇ ਹੀ ਵੱਖ-ਵੱਖ ਵਿਧਾਇਕਾਂ, ਕੈਬਨਿਟ ਮੰਤਰੀਆਂ ਵੱਲੋਂ ਵੀ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਮਾਨ ਸਰਕਾਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਮੌਕੇ ਤੇ ਮੈਂ ਕੁੱਲ ਜਹਾਨ ਵਿੱਚ ਵਸਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਮਾਂ ਬੋਲੀ punjabi ਸਮੂਹ ਪੰਜਾਬੀਆਂ ਨੂੰ ਭਾਵੁਕ ਏਕਤਾ ਦੀ ਸੂਖਮ ਡੋਰ ਦੇ ਵਿੱਚ ਪਰੋਸਦੀ ਹੈ। ਇਹ ਸਤਿਗੁਰਾਂ, ਸੂਫੀਆਂ ਤੇ ਕਿੱਸਾਕਾਰਾਂ ਦੀ ਬੋਲੀ ਹੈ। ਇਸ ਦਾ ਸ਼ੁਮਾਰ ਦੁਨੀਆ ਦੀਆਂ 10 ਵੱਡੀਆਂ ਬੋਲੀਆਂ ਵਿੱਚ ਹੁੰਦਾ ਹੈ। ਮਸ਼ੀਨੀ ਬੁੱਧੀਮਾਨਤਾ ਦੇ ਨਾਲ ਮਾਨਵਤਾ ਦੇ ਇਤਿਹਾਸ ਦੇ ਵਿੱਚ ਇੱਕ ਅਦਭੁਤ ਸੰਸਾਰ ਦਾ ਦਰ ਖੁੱਲ੍ਹ ਰਿਹਾ ਹੈ, ਜੋ ਬਹੁਤ ਸਾਰੀਆਂ ਸੰਭਾਵਨਾਵਾਂ ਦੇ ਨਾਲ-ਨਾਲ ਬਹੁਤ ਵੰਗਾਰਾਂ ਅਤੇ ਮਸਲੇ ਵੀ ਲੈ ਕੇ ਆ ਰਿਹਾ ਹੈ। Punjabi ਭਾਸ਼ਾ ਨੂੰ ਮਸ਼ੀਨੀ ਬੁੱਧੀਮਾਨਤਾ ਦੇ ਨਾਲ ਜੋੜਨ ਦੇ ਲਈ ਸਾਨੂੰ ਸਾਰੀਆਂ ਸੰਸਥਾਵਾਂ ਅਤੇ ਸਾਰੇ punjabi ਪਿਆਰਿਆਂ ਨੂੰ ਰਲ ਕੇ ਮਿਹਨਤ ਕਰਨੀ ਪਵੇਗੀ। ਅਸੀਂ ਇਸ ਮਿਸ਼ਨ ਦੀ ਸ਼ੁਰੂਆਤ ਕਰ ਚੁੱਕੇ ਹਾਂ, ਜਲਦ ਇਹ ਵੱਡਾ ਕਾਰਜ ਮੁਕੰਮਲ ਕਰਾਂਗੇ। ਉਹ ਲਿਪੀ ਤੇ ਉਹ ਭਾਸ਼ਾ ਜਿਸ ਦੇ ਨਾਲ ਬਾਬਾ ਨਾਨਕ ਨੇ ਬ੍ਰਹਿਮੰਡੀ ਗਾਨ ਸਿਰਜਿਆ, ਉਸ ਨੂੰ ਤਕਨੀਕੀ ਤੌਰ ਤੇ ਸਮਰਿੱਧ ਕਰਕੇ ਉਸ ਦੀ ਸ਼ਾਨ ਸੰਸਾਰ ਦੇ ਵਿੱਚ ਰੌਸ਼ਨ ਕਰਾਂਗੇ। Bureau report. ਅੱਜ ਹੈ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ। ਇਸ ਮੌਕੇ ਤੇ ਮੁੱਖ ਮੰਤਰੀ ਪੰਜਾਬ BhagwantMann ਵੱਲੋਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੱਤੀ ਗਈ। ਜਿੱਥੇ ਮੁੱਖ ਮੰਤਰੀ ਪੰਜਾਬ ਫੇਸਬੁੱਕ ਤੇ ਪੋਸਟ ਸਾਂਝੀ ਕਰਦੇ ਹੋਏ ਨਜ਼ਰ ਆਏ, ਉੱਥੇ ਹੀ ਵੱਖ-ਵੱਖ ਵਿਧਾਇਕਾਂ, ਕੈਬਨਿਟ ਮੰਤਰੀਆਂ ਵੱਲੋਂ ਵੀ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਮਾਨ ਸਰਕਾਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਮੌਕੇ ਤੇ ਮੈਂ ਕੁੱਲ ਜਹਾਨ ਵਿੱਚ ਵਸਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਮਾਂ ਬੋਲੀ punjabi ਸਮੂਹ ਪੰਜਾਬੀਆਂ ਨੂੰ ਭਾਵੁਕ ਏਕਤਾ ਦੀ ਸੂਖਮ ਡੋਰ ਦੇ ਵਿੱਚ ਪਰੋਸਦੀ ਹੈ। ਇਹ ਸਤਿਗੁਰਾਂ, ਸੂਫੀਆਂ ਤੇ ਕਿੱਸਾਕਾਰਾਂ ਦੀ ਬੋਲੀ ਹੈ। ਇਸ ਦਾ ਸ਼ੁਮਾਰ ਦੁਨੀਆ ਦੀਆਂ 10 ਵੱਡੀਆਂ ਬੋਲੀਆਂ ਵਿੱਚ ਹੁੰਦਾ ਹੈ। ਮਸ਼ੀਨੀ ਬੁੱਧੀਮਾਨਤਾ ਦੇ ਨਾਲ ਮਾਨਵਤਾ ਦੇ ਇਤਿਹਾਸ ਦੇ ਵਿੱਚ ਇੱਕ ਅਦਭੁਤ ਸੰਸਾਰ ਦਾ ਦਰ ਖੁੱਲ੍ਹ ਰਿਹਾ ਹੈ, ਜੋ ਬਹੁਤ ਸਾਰੀਆਂ ਸੰਭਾਵਨਾਵਾਂ ਦੇ ਨਾਲ-ਨਾਲ ਬਹੁਤ ਵੰਗਾਰਾਂ ਅਤੇ ਮਸਲੇ ਵੀ ਲੈ ਕੇ ਆ ਰਿਹਾ ਹੈ। Punjabi ਭਾਸ਼ਾ ਨੂੰ ਮਸ਼ੀਨੀ ਬੁੱਧੀਮਾਨਤਾ ਦੇ ਨਾਲ ਜੋੜਨ ਦੇ ਲਈ ਸਾਨੂੰ ਸਾਰੀਆਂ ਸੰਸਥਾਵਾਂ ਅਤੇ ਸਾਰੇ punjabi ਪਿਆਰਿਆਂ ਨੂੰ ਰਲ ਕੇ ਮਿਹਨਤ ਕਰਨੀ ਪਵੇਗੀ। ਅਸੀਂ ਇਸ ਮਿਸ਼ਨ ਦੀ ਸ਼ੁਰੂਆਤ ਕਰ ਚੁੱਕੇ ਹਾਂ, ਜਲਦ ਇਹ ਵੱਡਾ ਕਾਰਜ ਮੁਕੰਮਲ ਕਰਾਂਗੇ। ਉਹ ਲਿਪੀ ਤੇ ਉਹ ਭਾਸ਼ਾ ਜਿਸ ਦੇ ਨਾਲ ਬਾਬਾ ਨਾਨਕ ਨੇ ਬ੍ਰਹਿਮੰਡੀ ਗਾਨ ਸਿਰਜਿਆ, ਉਸ ਨੂੰ ਤਕਨੀਕੀ ਤੌਰ ਤੇ ਸਮਰਿੱਧ ਕਰਕੇ ਉਸ ਦੀ ਸ਼ਾਨ ਸੰਸਾਰ ਦੇ ਵਿੱਚ ਰੌਸ਼ਨ ਕਰਾਂਗੇ। Bureau report. ਅੱਜ ਹੈ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ। ਇਸ ਮੌਕੇ ਤੇ ਮੁੱਖ ਮੰਤਰੀ ਪੰਜਾਬ BhagwantMann ਵੱਲੋਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੱਤੀ ਗਈ। ਜਿੱਥੇ ਮੁੱਖ ਮੰਤਰੀ ਪੰਜਾਬ ਫੇਸਬੁੱਕ ਤੇ ਪੋਸਟ ਸਾਂਝੀ ਕਰਦੇ ਹੋਏ ਨਜ਼ਰ ਆਏ, ਉੱਥੇ ਹੀ ਵੱਖ-ਵੱਖ ਵਿਧਾਇਕਾਂ, ਕੈਬਨਿਟ ਮੰਤਰੀਆਂ ਵੱਲੋਂ ਵੀ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਮਾਨ ਸਰਕਾਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਮੌਕੇ ਤੇ ਮੈਂ ਕੁੱਲ ਜਹਾਨ ਵਿੱਚ ਵਸਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਮਾਂ ਬੋਲੀ Punjabi ਸਮੂਹ ਪੰਜਾਬੀਆਂ ਨੂੰ ਭਾਵੁਕ ਏਕਤਾ ਦੀ ਸੂਖਮ ਡੋਰ ਦੇ ਵਿੱਚ ਪਰੋਸਦੀ ਹੈ। ਇਹ ਸਤਿਗੁਰਾਂ, ਸੂਫੀਆਂ ਤੇ ਕਿੱਸਾਕਾਰਾਂ ਦੀ ਬੋਲੀ ਹੈ। ਇਸ ਦਾ ਸ਼ੁਮਾਰ ਦੁਨੀਆ ਦੀਆਂ 10 ਵੱਡੀਆਂ ਬੋਲੀਆਂ ਵਿੱਚ ਹੁੰਦਾ ਹੈ। ਮਸ਼ੀਨੀ ਬੁੱਧੀਮਾਨਤਾ ਦੇ ਨਾਲ ਮਾਨਵਤਾ ਦੇ ਇਤਿਹਾਸ ਦੇ ਵਿੱਚ ਇੱਕ ਅਦਭੁਤ ਸੰਸਾਰ ਦਾ ਦਰ ਖੁੱਲ੍ਹ ਰਿਹਾ ਹੈ, ਜੋ ਬਹੁਤ ਸਾਰੀਆਂ ਸੰਭਾਵਨਾਵਾਂ ਦੇ ਨਾਲ-ਨਾਲ ਬਹੁਤ ਵੰਗਾਰਾਂ ਅਤੇ ਮਸਲੇ ਵੀ ਲੈ ਕੇ ਆ ਰਿਹਾ ਹੈ। Punjabi ਭਾਸ਼ਾ ਨੂੰ ਮਸ਼ੀਨੀ ਬੁੱਧੀਮਾਨਤਾ ਦੇ ਨਾਲ ਜੋੜਨ ਦੇ ਲਈ ਸਾਨੂੰ ਸਾਰੀਆਂ ਸੰਸਥਾਵਾਂ ਅਤੇ ਸਾਰੇ Punjabi ਪਿਆਰਿਆਂ ਨੂੰ ਰਲ ਕੇ ਮਿਹਨਤ ਕਰਨੀ ਪਵੇਗੀ। ਅਸੀਂ ਇਸ ਮਿਸ਼ਨ ਦੀ ਸ਼ੁਰੂਆਤ ਕਰ ਚੁੱਕੇ ਹਾਂ, ਜਲਦ ਇਹ ਵੱਡਾ ਕਾਰਜ ਮੁਕੰਮਲ ਕਰਾਂਗੇ। ਉਹ ਲਿਪੀ ਤੇ ਉਹ ਭਾਸ਼ਾ ਜਿਸ ਦੇ ਨਾਲ ਬਾਬਾ ਨਾਨਕ ਨੇ ਬ੍ਰਹਿਮੰਡੀ ਗਾਨ ਸਿਰਜਿਆ, ਉਸ ਨੂੰ ਤਕਨੀਕੀ ਤੌਰ ਤੇ ਸਮਰਿੱਧ ਕਰਕੇ ਉਸ ਦੀ ਸ਼ਾਨ ਸੰਸਾਰ ਦੇ ਵਿੱਚ ਰੌਸ਼ਨ ਕਰਾਂਗੇ। Bureau report.